ਸਾਹਿਬ ਜੀ ਸੋਰਠ ਮਹੱਲਾ ਤੀਜਾ ਭਗਤ ਖਜ਼ਾਨਾ ਭਗਤ ਨਕੋਦੀਆ ਨਾ ਹਰ ਧਨ ਸਚ ਸੋਏ ਅਖੋਟ ਨਾਮ ਧਨ ਕਦੇ ਨਖਟਾ ਨਹੀਂ ਕਿਨ ਨਾ ਕੀਮਤ ਹੋਏ ਭਗਤ ਖਜ਼ਾਨਾ ਭਗਤ ਨ ਕੋ ਦੀਆ ਨਾ ਹਰ ਧਨ ਸੱਚ ਸੋਏ ਅਖੋਟ ਨਾਮ ਧਨ ਕਦੇ ਨ ਖੁੱਟੈ ਨਾਹੀ ਕਿਨ ਨ ਕੀਮਤ ਹੋਏ ਨਾਮ ਧਨ ਮੁਖ ਉਜਲੇ ਹੋਏ ਹਰ ਪਾਇਆ ਸਚ ਸੋਏ ਮਨ ਮੇਰੇ ਗੁਰ ਸ਼ਬਦ ਹੀ ਹਰ ਪਾਇਆ ਜਾਏ ਬਿਨ ਸ਼ਬਦ ਜਗ ਭੁਲਦਾ ਫਿਰਦਾ ਦਰਗਹਿ ਮਿਲ ਸਜਾਏ ਰਹਾਉ ਇਸ ਦੇਹੀ ਅੰਦਰ ਪੰਜ ਚੋਰ ਵਸੈ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰਾ अमृत लूट है मनमुख नी भूज है को न पुकारा अंधा जगत अंधवर तारा बाज गुरु गोबारा हमें मेरा ਕਰ ਕਰ ਬਿਗੁੱਤੇ ਕਿਉ ਚਲੈ ਨਾ ਚਲਦਿਆ ਨਾਲ ਗੁਰਮਖ ਹੋਵੇ ਸੋ ਨਾਮ ਧਿਆਵੈ ਸਦਾ ਹਰ ਨਾਮ ਸਮਾਲੈ ਜੀ ਬਾਣੀ ਹਰ ਗੁਣ ਗਾਵੇ ਨਦਰਿ ਨਦਰ ਨਿਹਾਲ ਸਤ ਗੁਰ ਗਿਆਨ ਸਦਾ ਘਟ ਚਾਨਣ ਆਮਰ ਸਿਰ ਬਾਦਸ਼ਾਹ ਆੰਦਨ ਭਗਤ ਕਰੇ ਦਿਨ ਰਾਤੀ ਰਾਮ ਨਾਮ ਸਚਲਾ ਨਾਨਕ ਰਾਮ ਨਾਮ ਨਿਸਤਾਰਾ ਸ਼ਬਦ ਰਤੇ ਹਰਿ ਪਾਹ ਆਂਦਨ ਭਗਤ ਕਰੇ ਦਿਨ ਰਾਤੀ ਰਾਮ ਨਾਮ ਸੱਚਲਾ ਨਾਨਕ ਰਾਮ ਨਾਮ ਨਿਸਤਾਰਾ ਸ਼ਬਦ ਰਤੇ ਹਰ ਪਾਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠਾ ਮਹੱਲਾ ਤੀਜਾ ਭਗਤ ਖਜ਼ਾਨਾ ਭਗਤਨ ਕੋ ਦਿਆ ਨਾਹ ਹਰ ਧਨ ਸਚ ਸੋਏ ਅਖੋਟ ਨਾਮ ਧਨ ਕਦੇ ਨਿਖੁਟੈ ਨਾਹੀ ਕਿੰਨਾ ਕੀਮਤ ਹੋਏ